ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਤੋਂ ਸਿੱਖਾਂ ਵਾਸਤੇ ਇੱਕ ਬਹੁਤ ਵੱਡੀ ਖਬਰ ਨਿਕਲ ਕਰ ਸਾਹਮਣੇ ਆਈ ਹੈ, ਪਰ ਭਾਰਤ ਦੇ ਵਿੱਚ ਵੀ ਸਿੱਖਾਂ ਨੂੰ ਸਿੱਖਾਂ ਦੇ ਬਾਰਾਂ ਵੱਜ ਗਏ, ਸਰਦਾਰ ਦੇ ਬਾਰਾਂ ਵੱਜ ਗਏ ਕਹਿ ਕੇ ਅਪਮਾਨਿਤ ਕੀਤਾ ਗਿਆ। ਪਰ ਜਿਵੇਂ ਹੀ ਇੱਥੇ ਕਿਹਾ ਗਿਆ ਕਿ ਸਿੱਖ ਦੇ ਸਰਦਾਰ ਦੇ ਬਾਰਾਂ ਵੱਜ ਗਏ, ਅਮਰੀਕਾ ਦੇ ਵਿੱਚ ਡੋਨਲਡ ਟਰੰਪ ਨੂੰ ਪੰਨੂ ਦੀ ਚਿੱਠੀ ਪਹੁੰਚ ਗਈ, ਜਿਸ ਦੇ ਵਿੱਚ ਲਿਖਿਆ ਕਿ ਸਿੱਖਾਂ ਦੇ ਉੱਤੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਜ਼ੁਲਮ ਹੁੰਦੇ ਨੇ। ਉਸ ਤੋਂ ਬਾਅਦ ਪੰਨੂ ਦਾ ਇੱਕ ਹੋਰ ਨਵਾਂ ਵੀਡੀਓ ਸਾਹਮਣੇ ਆ ਗਿਆ, ਜਿਸ ਦੇ ਵਿੱਚ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਭਾਰਤ ਸਰਕਾਰ ਦੇ ਸਾਹਮਣੇ ਭਾਰਤੀ ਪਾਰਲੀਮੈਂਟ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਦੀ ਗੱਲ ਕਰਨ ਦੇ ਬਾਰੇ ਆਖ ਦਿੱਤਾ ਗਿਆ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਕੌਰ ਨਾਮ ਦੀਆਂ ਜਿਹੜੀਆਂ ਬੱਚੀਆਂ ਨੇ, ਉਹਨਾਂ ਨੇ ਇੱਕ ਨਵਾਂ ਇਤਿਹਾਸ ਰਚਿਆ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਇਸ ਤੋਂ ਇਲਾਵਾ ਇੱਕ ਬ੍ਰਿਟਿਸ਼ ਲੜਕੀ ਹੈ, ਬ੍ਰਿਟਿਸ਼ ਮੂਲ ਦੀ ਜਿਹੜੀ ਲੜਕੀ ਹੈ, ਉਹ ਸਿੱਖ ਧਰਮ ਦੇ ਬਾਰੇ ਕੀ ਵਿਚਾਰ ਰੱਖਦੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਸੋ ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਕੀਮਤੀ ਜਾਣਕਾਰੀ ਮਿਲਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਜਰਾ ਵੀ ਸਕਿਪ ਨਾ ਕਰਿਓ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਤਸਵੀਰ ਨੂੰ ਮੈਲਬੌਰਨ ਦੇ ਵਿੱਚ, ਆਸਟ੍ਰੇਲੀਆ ਦੇ ਮੈਲਬੌਰਨ ਦੇ ਵਿੱਚ ਇੱਕ ਮਹਿਲਾ ਪੇਂਟਰ ਦੇ ਵੱਲੋਂ, ਮਹਿਲਾ ਕਲਾਕਾਰ ਦੇ ਵੱਲੋਂ ਬਣਾਇਆ ਗਿਆ। ਜਦੋਂ ਉਸ ਦੇ ਵੱਲੋਂ ਉਸ ਤਸਵੀਰ ਨੂੰ ਬਣਾਇਆ ਗਿਆ ਤਾਂ ਉਸ ਨੂੰ ਨਹੀਂ ਪਤਾ ਸੀ ਕਿ ਉਸ ਨੇ ਕਿਸ ਵਿਅਕਤੀ ਦੀ ਤਸਵੀਰ ਬਣਾ ਦਿੱਤੀ ਹੈ। ਜਦੋਂ ਹੀ ਉਹ ਆਪਦੇ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਦੇਖਦੀ ਹੈ, ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਇੰਨੀਆਂ ਸਾਰੀਆਂ ਟਿੱਪਣੀਆਂ ਉੱਥੇ ਦੇਖਣ ਨੂੰ ਮਿਲਦੀਆਂ ਨੇ, ਜਿਸ ਤੋਂ ਬਾਅਦ ਉਹ ਹੈਰਾਨ ਰਹਿ ਜਾਂਦੀ ਹੈ ਅਤੇ ਮੈਨੂੰ ਇੰਨੇ ਸਾਰੇ ਲੋਕ ਹੁਣ ਪਸੰਦ ਕਰ ਰਹੇ ਨੇ। ਹੁਣ ਇਸ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਿਹੜੇ ਜਥੇਦਾਰ ਨੇ ਭਾਈ ਕੁਲਦੀਪ ਸਿੰਘ ਗੜਗਾਜੀ, ਉਹਨਾਂ ਦੇ ਵੱਲੋਂ ਵੀ ਇਸ ਲੜਕੀ ਨੂੰ ਸਨਮਾਨਿਤ ਕੀਤਾ ਗਿਆ। ਲੜਕੀ ਦੀ ਤਸਵੀਰ ਤਾਂ ਤੁਸੀਂ ਇੱਧਰ ਦੇਖ ਸਕਦੇ ਜੇ, ਇਸ ਦਾ ਨਾਮ ਹੈ artist Bethany Cherry, honoured by Shri Akal Takht Sahib for Shaheed Bhai Jaswant Singh Khalra mural in Melbourne. ਹੁਣ ਤੁਹਾਨੂੰ ਆਪਾਂ ਉੱਤਰਾਖੰਡ ਵਾਲੀ ਖਬਰ ਦੱਸਦੇ ਹਾਂ। ਉੱਤਰਾਖੰਡ ਦੇ ਇੱਕ ਬੰਦੇ ਨੇ ਸਿੱਖਾਂ ਦੇ ਬਾਰੇ ਗਲਤ ਟਿੱਪਣੀ ਕੀਤੀ ਸੀਗੀ। ਉੱਤਰਾਖੰਡ ਦੇ ਵਿੱਚ ਬਾਰ ਕਾਉਂਸਲਰ ਦੀ ਕੋਈ ਹੜਤਾਲ ਸੀ, ਕੋਈ ਉਹਨਾਂ ਦਾ ਧਰਨਾ ਸੀਗਾ। ਉਸ ਧਰਨੇ ਦੇ ਵਿੱਚ ਜਿਹੜਾ ਮੈਂਬਰ ਉਹਨਾਂ ਨੂੰ ਅੱਗੇ ਲੀਡ ਕਰ ਰਿਹਾ ਸੀਗਾ, ਉਸ ਦਾ ਨਾਮ ਸੀਗਾ ਹਰਕ ਸਿੰਘ ਰਾਵਤ। ਹਰਕ ਸਿੰਘ ਰਾਵਤ ਨੇ ਫਿਰ ਹੁਣ ਅੱਜ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਉਸਨੇ ਮਾਫੀ ਮੰਗ ਲਈ, ਪਰ ਉਸਨੇ ਉਸ ਦਿਨ ਦੇਹਰਾਦੂਨ ਦੇ ਵਿੱਚ ਸ਼ਨੀਵਾਰ ਦੇ ਦਿਨ ਇੱਕ ਵੱਡਾ ਨਾਅਰਾ ਲਾ ਦਿੱਤਾ, ਜਿਸ ਦੇ ਵਿੱਚ ਉਸਨੇ ਆਖਿਆ ਸਰਦਾਰ ਬਾਰਾਂ ਵੱਜ ਗਏ, ਸਿੱਖ ਦੇ ਬਾਰਾਂ ਵੱਜ ਗਏ। ਪਹਿਲਾਂ ਤੁਹਾਨੂੰ ਹਰਕ ਸਿੰਘ ਰਾਵਤ ਦਾ ਮੈਂ ਉਹ ਵੀਡੀਓ ਸੁਣਾਉਣਾ ਅਤੇ ਵੀਡੀਓ ਦਿਖਾਉਣਾ, ਜਿਸ ਦੇ ਵਿੱਚ ਉਸਨੇ ਇਹ ਜਿਹੜੀ ਗੱਲ ਹੈ ਆਖੀ ਹੈ।
नारे सब दोहराएंगे। बार एसोसिएशन जिंदाबाद,
जिंदाबाद जिंदाबाद।
हाथ खड़े करके सरदार जी, हाथ खड़े करके बारह बारह बजे, बारह बजे, बारह।
ਸੁਣਿਆ ਤੁਸੀਂ, ਬਾਰਾਂ ਵੱਜ ਗਏ, ਬਾਰਾਂ ਵੱਜ ਗਏ। ਹਰਕ ਸਿੰਘ ਰਾਵਤ ਦੇ ਵੱਲੋਂ ਇਹ ਜਿਹੜੇ ਸ਼ਬਦ ਹੈ ਦੇਹਰਾਦੂਨ ਦੇ ਵਿੱਚ ਬਾਰ ਐਸੋਸੀਏਸ਼ਨ ਦੇ ਵੇਲੇ ਇਹ ਬੋਲੇ ਗਏ। ਕੀ ਇਹ ਸ਼ਬਦ ਬੋਲਣੇ ਉਸ ਨੂੰ ਚਾਹੀਦਾ ਸੀ ਵੀ ਇਸ ਪ੍ਰਕਾਰ ਦੇ ਸ਼ਬਦ ਬੋਲੇ? ਇਸ ਪ੍ਰਕਾਰ ਦਾ ਜਿਹੜਾ ਮਜ਼ਾਕ ਹੈ ਭਾਰਤ ਦੇ ਵਿੱਚ ਸਿੱਖਾਂ ਦੇ ਨਾਲ, ਸਿੱਖ ਕੌਮ ਦੇ ਨਾਲ ਵਾਰ-ਵਾਰ ਕੀਤਾ ਜਾਂਦਾ ਹੈ। ਸੰਵਿਧਾਨ ਦੇ ਵਿੱਚ ਸ਼੍ਰੀ ਸਾਹਿਬ ਕੜਾ ਕਿਰਪਾਨ ਪਾ ਕੇ ਸੰਸਦ ਦੇ ਵਿੱਚ ਜਾਣ ਦੀ ਵੀ ਆਜ਼ਾਦੀ ਹੈ। ਉਹਨਾਂ ਬੱਚਿਆਂ ਨੂੰ ਐਗਜ਼ਾਮ ਦੇ ਪੇਪਰ ਦੇਣ ਵਾਸਤੇ ਵੀ ਨਹੀਂ ਜਾਣ ਦਿੱਤਾ ਜਾਂਦਾ। ਜਦੋਂ ਐਗਜ਼ਾਮ ਹੁੰਦਾ ਤੇ ਐਗਜ਼ਾਮੀਨੇਸ਼ਨ ਸੈਂਟਰ ਦੇ ਬਾਹਰ ਰੋਕ ਦਿੱਤਾ ਜਾਂਦਾ, ਤੁਸੀਂ ਸ਼੍ਰੀ ਸਾਹਿਬ ਪਾਈ ਜੀ, ਤੁਸੀਂ ਪੇਪਰ ਨਹੀਂ ਦੇ ਸਕਦੇ, ਤੁਸੀਂ ਕੜਾ ਪਾਇਆ, ਤੁਸੀਂ ਕੜਾ ਪਾ ਕੇ ਪੇਪਰ ਨਹੀਂ ਦੇ ਸਕਦੇ, ਕੜਾ ਤਾਰ ਕੇ ਆਓ, ਸ਼੍ਰੀ ਸਾਹਿਬ ਤਾਰ ਕੇ ਆਓ, ਫਿਰ ਤੁਸੀਂ ਪੇਪਰ ਦੇ ਸਕਦੇ ਜੀ। ਇਸ ਪ੍ਰਕਾਰ ਦੀਆਂ ਹਜ਼ਾਰਾਂ ਘਟਨਾਵਾਂ ਹੋਈਆਂ। ਹੁਣ ਇਹਨਾਂ ਘਟਨਾਵਾਂ ਦੇ ਉੱਤੇ ਅਜੇ ਤੱਕ ਕਿਸੇ ਨੇ ਵੀ ਮਾਫੀ ਨਹੀਂ ਮੰਗੀ ਸੀ ਵੀ ਸਾਡੇ ਭਾਰਤ ਦੇਸ਼ ਦੇ ਵਿੱਚ, ਸਾਡੀਆਂ ਸਰਕਾਰਾਂ ਦੇ ਵਿੱਚ, ਸਾਡਾ ਜਿਹੜਾ ਆ ਆ ਜਿਹੜਾ ਇਹਨਾਂ ਦਾ ਹਿੰਦੂ ਰਾਸ਼ਟਰ ਵਾਲਾ ਜਿਹੜਾ ਕਾਨੂੰਨ ਚੱਲਦਾ ਪਿਆ, ਇਸ ਦੇ ਵਿੱਚ ਵੀ ਸਾਡੇ ਕੋਲੇ ਆਹ ਗਲਤੀਆਂ ਹੁੰਦੀਆਂ ਨੇ, ਅਸੀਂ ਇਹਨਾਂ ਦੀ ਮਾਫੀ ਮੰਗਦੇ ਹਾਂ। ਪਰ ਨਹੀਂ, ਇਹਨਾਂ ਨੇ ਤੇ ਰੁਪਈਆ ਵੀ ਨੱਬੇ ਤੋਂ ਪਾਰ ਕਰਾ ਦਿੱਤਾ। ਤੇ ਹੁਣ ਆ ਜਿਹੜੇ ਹਰਤ ਸਿੰਘ ਰਾਵਤ ਸੀਗੇ, ਹਰਤ ਸਿੰਘ ਰਾਵਤ ਨੇ ਗੁਰਦੁਆਰਾ ਸਾਹਿਬ ਜਾ ਕੇ ਹੁਣ ਇਹਨਾਂ ਨੇ ਮਾਫੀ ਮੰਗ ਲਈ। ਕਹਿੰਦੇ ਕਿ ਭਾਈ ਮੇਰੇ ਤੋਂ ਸਿੱਖ ਧਰਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ, ਇਸ ਕਰਕੇ ਮੈਨੂੰ ਮਾਫ ਕੀਤਾ ਜਾਵੇ। ਗੁਰਦੁਆਰਾ ਪੌਂਟਾ ਸਾਹਿਬ ਇਹ ਗਏ ਨੇ, ਨਤਮਸਤਕ ਹੋਏ ਨੇ। ਗੁਰਦੁਆਰਾ ਪੌਂਟਾ ਸਾਹਿਬ ਜਾ ਕੇ ਇਹਨਾਂ ਨੇ ਮੱਥਾ ਟੇਕ ਕੇ ਆਖਿਆ ਕਿ ਮੈਂ ਜੋੜਾ ਘਰ ਦੇ ਵਿੱਚ ਸੇਵਾ ਕਰੂੰਗਾ, ਭਾਂ ਜੂਠੇ ਭਾਂਡਿਆਂ ਦੀ ਵੀ ਸੇਵਾ ਕਰੂੰਗਾ, ਅੱਗੇ ਤੋਂ ਮੈਂ ਅਜਿਹੀ ਗਲਤੀ ਨਹੀਂ ਕਰੂੰਗਾ। ਹੁਣ ਇੱਧਰ ਤੁਸੀਂ ਸਕਰੀਨ ਦੇ ਉੱਤੇ ਇੱਕ ਤਸਵੀਰ ਦੇਖ ਸਕਦੇ ਜੀ। ਇਹ ਤਸਵੀਰ ਕਿਹੜੀ ਹੈ? ਇਹ ਤਸਵੀਰ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਦੀ। ਵਿਦੇਸ਼ਾਂ ਤੋਂ ਇਹ ਜਿਹੜੀ ਸੰਗਤ ਹੈ ਇੱਥੇ ਆਈ ਹੋਈ ਸੀ। ਇਹ ਕੋਈ ਆਮ ਸੰਗਤ ਨਹੀਂ ਕਿ ਮੇਰੇ ਜਾਂ ਤੁਹਾਡੇ ਵਰਗੇ, ਮਤਲਬ ਸਾਡੇ ਵਰਗੇ ਨਹੀਂ, ਇਹ ਉਹ ਲੋਕ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਯੂਰਪ ਦੇ ਵਿੱਚ, ਆਸਟ੍ਰੇਲੀਆ, ਕੈਨੇਡਾ, ਇਸ ਤੋਂ ਇਲਾਵਾ ਨਿਊਜ਼ੀਲੈਂਡ ਦੇ ਵਿੱਚ, ਬ੍ਰਿਟੇਨ ਦੇ ਵਿੱਚ, ਅਮਰੀਕਾ ਦੇ ਵਿੱਚ, ਇਹਨਾਂ ਦੇਸ਼ਾਂ ਦੇ ਵਿੱਚ ਰਹਿੰਦੇ ਨੇ, ਰਸ਼ੀਆ ਦੇ ਵਿੱਚ ਵੀ ਰਹਿੰਦੇ ਨੇ, ਮੈਕਸੀਕੋ ਤੋਂ ਵੀ ਆਏ ਹੋਏ ਲੋਕ ਸਨ। ਉਹ ਲੋਕ ਉਹਨਾਂ ਦੇ ਅਲੱਗ ਧਰਮ ਸੀ, ਉਹਨਾਂ ਨੇ ਆਪਦੇ ਧਰਮ ਨੂੰ ਛੱਡ ਕੇ ਸਿੱਖੀ ਧਰਮ ਨੂੰ ਅਪਣਾਇਆ। ਸਿੱਖੀ ਦੀ ਜਿਹੜੀ ਵਿਚਾਰਧਾਰਾ ਹੈ ਇਹਨਾਂ ਨੇ ਉਸ ਨੂੰ ਅਪਣਾਇਆ, ਆਏ, ਅੰਮ੍ਰਿਤ ਛਕਿਆ, ਅੰਮ੍ਰਿਤਧਾਰੀ ਬਣੇ, ਗੁਰਸਿੱਖ ਬਣ ਕੇ ਤੇ ਹਰ ਸਾਲ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਮਾਗਮ ਤੇ ਅਨੰਦਪੁਰ ਸਾਹਿਬ, ਜਿਹੜੇ ਕਿ ਖਾਲਸੇ ਦੀ ਧਰਤੀ ਹੈ, ਖਾਲਸੇ ਦਾ ਘਰ ਅਨੰਦਪੁਰ ਸਾਹਿਬ, ਇੱਥੇ ਹਰ ਸਾਲ ਨਤਮਸਤਕ ਹੋਣ ਵਾਸਤੇ ਆਉਂਦੇ ਨੇ। ਪਰ ਸਾਡੇ ਲੋਕ ਦੇਖ ਲਓ, ਸਾਡੇ ਜਿਹੜੇ ਲੀਡਰ ਨੇ ਉਹ ਕਿਹੋ ਕਿਹੋ ਜਿਹੇ ਕੰਮ ਕਰ ਰਹੇ ਨੇ। ਪੰਜਾਬ ਦੀ ਗੱਲ ਸੁਣ ਲਓ, ਭਗਵੰਤ ਮਾਨ ਦੀ ਸਰਕਾਰ, ਭਗਵੰਤ ਮਾਨ ਸਾਹਿਬ ਤਾਂ ਕਿਸੇ ਹੋਰ ਸਟੇਟ ਦੇ ਵਿੱਚ ਗਏ ਹੋਏ ਨੇ, ਯਾਤਰਾ ਕਰਦੇ ਪਏ ਨੇ। ਜਿਵੇਂ ਮੋਦੀ ਸਾਹਿਬ ਬਹੁਤ ਸਾਰੀਆਂ ਯਾਤਰਾਵਾਂ ਕਰਦੇ ਨੇ, ਇਵੇਂ ਪੰਜਾਬ ਦੇ ਜਿਹੜੇ ਸੀਐਮ ਸਾਹਿਬ ਨੇ ਉਹ ਵੀ ਬਹੁਤ ਸਾਰੀਆਂ ਯਾਤਰਾਵਾਂ ਕਰਦੇ ਨੇ। ਹਰ ਇੱਕ ਬੰਦੇ ਨੂੰ ਯਾਤਰਾ ਕਰਨੀ ਚਾਹੀਦੀ ਹੈ, ਚੰਗੀ ਗੱਲ ਹੁੰਦੀ ਹੈ। ਇਸ ਦੇ ਨਾਲ ਨਵੀਂ ਜਗ੍ਹਾ ਦੇ ਹਵਾ ਪਾਣੀ ਦੇ ਵਿੱਚ ਵੀ ਥੋੜਾ ਬਹੁਤ ਫਰਕ ਪੈ ਜਾਂਦਾ ਹੈ, ਬੰਦੇ ਦੇ ਸੁਭਾਅ ਦੇ ਵਿੱਚ ਵੀ ਪੈ ਜਾਂਦਾ ਹੈ। ਪਰ ਪੰਜਾਬ ਦੇ ਵਿੱਚ ਇੱਕ ਪਾਰਸ਼ਦ ਨਾਮ ਦੀਆਂ ਚੋਣਾਂ ਚੱਲ ਰਹੀਆਂ ਨੇ। ਪੰਜਾਬ ਦੇ ਵਿੱਚ ਅੱਜ ਕੱਲ੍ਹ ਚੋਣਾਂ ਹੋ ਰਹੀਆਂ ਨੇ ਪਾਰਸ਼ਦ ਨਾਮ ਵਾਲੀਆਂ, ਤੇ ਇਹਨਾਂ ਪਾਰਸ਼ਦ ਨਾਮ ਵਾਲੀਆਂ ਚੋਣਾਂ ਦੇ ਵਿੱਚ ਤਰਾਸੀ ਉਮੀਦਵਾਰ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਨੂੰ ਬਿਨਾਂ ਇਲੈਕਸ਼ਨ ਤੋਂ ਹੀ ਜਿਤਾ ਦਿੱਤਾ ਗਿਆ, ਸਿੱਧਾ ਹੀ ਜੇਤੂ ਘੋਸ਼ਿਤ ਕਰਤਾ, ਹਾਂ ਭਾਈ ਤੂੰ ਜਿੱਤ ਗਿਆ, ਇੱਥੇ ਤੂੰ ਜਿੱਤ ਗਿਆ, ਉੱਥੇ ਤੂੰ ਜਿੱਤ ਗਿਆ। ਮੈਂ ਅਮਰੀਕਾ ਵਾਲੀ ਖਬਰ ਦੱਸਦਾ ਹਾਂ ਤੇ ਨਾਲ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦਾ ਵੀਡੀਓ ਜਿਹੜਾ ਸਾਹਮਣੇ ਆਇਆ ਉਹ ਵੀ ਸੁਣਾਉਣਾ। ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਡੋਨਲਡ ਟਰੰਪ ਅਤੇ ਵਾਈਟ ਹਾਊਸ ਨੂੰ ਜਿਹੜੀ ਚਿੱਠੀ ਲਿਖੀ ਗਈ, ਇਹਦੇ ਬਾਰੇ ਪਹਿਲਾਂ ਤੁਹਾਨੂੰ ਮੈਂ ਦੱਸਦਾ। ਡੋਨਲਡ ਟਰੰਪ ਤੇ ਵਾਈਟ ਹਾਊਸ ਨੂੰ ਜਿਹੜੀ ਚਿੱਠੀ ਲਿਖੀ ਗਈ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ, ਇਸ ਦੇ ਵਿੱਚ ਤੁਸੀਂ ਇੱਥੇ ਇੱਕ ਚੀਜ਼ ਦੇਖ ਸਕਦੇ ਜੇ। ਵੈਸੇ ਇਹ ਜਿਹੜਾ ਵੀਡੀਓ ਮੈਂ ਹਿੰਦੀ ਦੇ ਵਿੱਚ ਬਣਾ ਕੇ ਤਾਂ ਪਾ ਹੀ ਦਿੱਤਾ ਸੀਗਾ, ਪਰ ਉਸ ਦੇ ਵਿੱਚ ਉਸਨੇ ਇੱਕ ਬੜੀ ਖਾਸ ਗੱਲ ਲਿਖੀ ਹੈ ਜਿਹੜੀ ਉਹਨੇ ਕੇਵਲ ਸਿੱਖਾਂ ਦੇ ਵਾਸਤੇ ਲਿਖੀ ਹੈ। ਇੱਕ ਤਾਂ ਪੰਨੂ ਨੇ ਜਦੋਂ ਟਰੰਪ ਨੂੰ ਚਿੱਠੀ ਲਿਖੀ, ਉਸ ਦੇ ਵਿੱਚ ਲਿਖਿਆ ਕਿ ਭਾਰਤ ਦੇ ਲੋਕਾਂ ਨੂੰ ਜਿਹੜਾ ਤੁਸੀਂ ਵੀਜ਼ਾ ਦਿੰਦੇ ਉਹ ਸਾਰਾ ਬੰਦ ਕਰ ਦਿਓ। ਕੋਈ ਹਿੰਦੂ ਹੋਵੇ, ਕੋਈ ਮੁਸਲਮਾਨ ਹੋਵੇ, ਕੋਈ ਈਸਾਈ ਹੋਵੇ, ਭਾਰਤ 'ਚ ਰਹਿਣ ਵਾਲਾ, ਤੁਸੀਂ ਕਿਸੇ ਨੂੰ ਵੀਜ਼ਾ ਨਹੀਂ ਦੇਣਾ, ਕਿਸੇ ਵੀ ਇੰਡੀਅਨ ਨੂੰ। ਕੇਵਲ ਵੀਜ਼ਾ ਦੇਣਾ ਤੇ ਸਿੱਖਾਂ ਨੂੰ ਦੇਣਾ। ਅਮਰੀਕਾ ਈਸਾਈ ਦੇਸ਼ ਆ ਤੇ ਉਹ ਭਾਰਤ ਦੇ ਵਿੱਚੋਂ ਜੇ ਕੋਈ ਈਸਾਈ ਜਾਊਗਾ ਤੇ ਕੀ ਫਿਰ ਉਹ ਭਾਰਤੀਆਂ ਨੂੰ ਵੀਜ਼ਾ ਨਹੀਂ ਦੇਣਗੇ? ਇਸ ਦੇ ਵਿੱਚ ਤਾਂ ਉਹਨਾਂ ਨੂੰ ਦੇਣਾ ਪਊਗਾ। ਤੇ ਇੱਥੇ ਦੂਜੀ ਗੱਲ ਆਉਂਦੀ ਹੈ ਕਿ ਭਾਰਤ ਦੇ ਜਿਹੜੇ ਖੂਫੀਆ ਏਜੰਟਸ ਦਾ ਹੱਥ ਹੈ ਉਹਨਾਂ ਨੂੰ ਇਮੀਡੀਏਟਲੀ ਫੜ ਕੇ ਸਜ਼ਾ ਦਿੱਤੀ ਜਾਵੇ। ਇਸ ਤੋਂ ਇਲਾਵਾ ਭਾਰਤ ਤੋਂ ਫਿਰੌਤੀਆਂ ਵਾਸਤੇ ਕਾਲਸ ਹੁੰਦੀਆਂ ਨੇ, ਭਾਰਤ ਦੇ ਉੱਤੇ ਟੈਰਿਫ ਲਾਇਆ ਜਾਵੇ। ਭਾਰਤ ਰਸ਼ੀਆ ਦੇ ਨਾਲ ਸਾਂਝੇਦਾਰੀ ਕਰਕੇ ਬੈਠਾ ਹੈ, ਇਸ ਕਰਕੇ ਉਹ ਅਮਰੀਕਾ ਦਾ ਦਮਨ ਕਰਦਾ ਹੈ, ਆਤੰਕ ਦਾ ਨਿਰਯਾਤ ਕਰਦਾ ਹੈ, ਅਮਰੀਕਾ ਦੇ ਵਿੱਚ ਫੈਂਟੇਲਾਈਨ ਡਰੱਗ ਭੇਜਦਾ ਹੈ, ਐਚ ਐਲ ਬੀ ਘਟਾਲਾ ਕਰਦਾ ਹੈ, ਅਮਰੀਕਾ ਦੇ ਲੋਕਾਂ ਨੂੰ ਨੌਕਰੀਆਂ ਤੇ ਅਰਥ ਵਿਵਸਥਾ ਤੋਂ ਦੂਰ ਰੱਖਦਾ ਹੈ।
ਜਸੂਸੀ ਨੈਟਵਰਕ ਚਲਾ ਕੇ ਲੋਕਾਂ ਦੀ ਹੱਤਿਆ ਕਰਵਾਉਂਦਾ ਹੈ, ਹਿੰਸਕ ਹਿੰਦੂਵਾਦੀ ਅੱਤਵਾਦੀ ਵਿਚਾਰਧਾਰਾ ਵਾਲੇ ਲੋਕਾਂ ਨੂੰ ਅਮਰੀਕਾ ਦੇ ਵਿੱਚ ਭੇਜਦਾ ਹੈ ਅਤੇ ਉਹਨਾਂ ਤੋਂ ਫਿਰ ਆਪਣੀ ਲੌਬਿੰਗ ਕਰਵਾਉਂਦਾ ਹੈ। ਇਸ ਤੋਂ ਇਲਾਵਾ ਸਾਰਿਆਂ ਤੋਂ ਵੱਡੀ ਗੱਲ ਇਹ ਕਿ ਸਿੱਖਾਂ ਨੂੰ ਛੱਡ ਕੇ ਸਾਰੇ ਭਾਰਤੀ ਨਾਗਰਿਕ ਨਾਗਰਿਕਾਂ ਵਾਸਤੇ ਅਪ੍ਰਵਾਸੀ ਅਤੇ ਗੈਰ ਅਪ੍ਰਵਾਸੀ ਵੀਜ਼ਾ ਪ੍ਰਕਿਰਿਆ ਨੂੰ ਬੰਦ ਕਰਨ ਦੇ ਨਾਲ ਨਾਲ ਭਾਰਤ ਨੂੰ ਉਹਨਾਂ ਉੱਨੀ ਦੇਸ਼ਾਂ ਦੀ ਸੂਚੀ ਦੇ ਵਿੱਚ ਪਾਇਆ ਜਾਵੇ, ਨੂੰ ਵੀਹ ਦੇਸ਼ ਦੀ ਸੂਚੀ ਦੇ ਵਿੱਚ ਪਾਇਆ ਜਾਵੇ। ਅਮਰੀਕਾ ਨੇ ਉੱਨੀ ਦੇਸ਼ਾਂ ਨੂੰ ਬੈਨ ਕੀਤਾ ਹੋਇਆ, ਜਿਨ੍ਹਾਂ ਦੇ ਜਿਹੜੇ ਉੱਨੀ ਦੇਸ਼ਾਂ ਦੇ ਜਿਹੜੇ ਲੋਕ ਨੇ ਉਹ ਅਮਰੀਕਾ ਨਹੀਂ ਜਾ ਸਕਦੇ। ਤੇ ਪੰਨੂ ਦੀ ਜਿਹੜੀ ਚਿੱਠੀ ਵਾਈਟ ਹਾਊਸ ਨੂੰ ਗਈ, ਉਸ ਦੇ ਵਿੱਚ ਇਹ ਗੱਲ ਲਿਖੀ ਕਿ ਤੁਸੀਂ ਭਾਰਤ ਨੂੰ ਉਸ ਸੂਚੀ ਦੇ ਵਿੱਚ ਪਾਓ ਜਿੱਥੇ ਭਾਰਤ ਨੂੰ ਉਹਨਾਂ ਅੱਤਵਾਦੀ ਦੇਸ਼ਾਂ ਦੀ ਸੂਚੀ ਦੇ ਵਿੱਚ ਪਾਇਆ ਜਿੱਥੇ ਭਾਰਤੀਆਂ ਨੂੰ ਵੀਜ਼ਾ ਨਹੀਂ ਮਿਲੂਗਾ, ਕੇਵਲ ਭਾਰਤ ਤੋਂ ਆਉਣ ਵਾਲੇ ਸਿੱਖਾਂ ਨੂੰ ਵੀਜ਼ਾ ਮਿਲੂਗਾ। ਹੁਣ ਇਸ ਤੋਂ ਬਾਅਦ ਡੋਨਲਡ ਟਰੰਪ ਨੇ ਕੀ ਕੀਤਾ? ਡੋਨਲਡ ਟਰੰਪ ਨੇ ਇੱਕ ਤੇ ਐਲਾਨ ਕਰ ਦਿੱਤਾ ਕਿ ਕੇਵਲ ਡੇਢ ਸਾਲ ਦਾ ਵੀਜ਼ਾ ਮਿਲੂਗਾ ਐਚ ਵਨ ਬੀ ਵੀਜ਼ਾ ਵਾਲਿਆਂ ਨੂੰ, ਉਹਨਾਂ ਨੂੰ ਪੰਜ ਸਾਲ ਦਾ ਵੀਜ਼ਾ ਉਹਨਾਂ ਨੇ ਪਹਿਲਾਂ ਹੀ ਖਤਮ ਕਰ ਦਿੱਤਾ ਸੀ। ਪਰ ਹੁਣ ਉਸੇ ਦੇ ਉੱਤੇ ਨਵਾਂ ਉਹਨਾਂ ਨੇ ਪੋਚਾ ਫੇਰਿਆ ਵੀ ਅਸੀਂ ਇਸ ਵੀਜ਼ੇ ਨੂੰ ਖਤਮ ਕਰਨ ਜਾ ਰਹੇ ਹਾਂ। ਪਰ ਉਸ ਤੋਂ ਬਾਅਦ ਟਰੰਪ ਨੇ ਕਹਿ ਦਿੱਤਾ ਕਿ ਜਿੰਨੇ ਵੀ ਲੋਕ ਇੰਡੀਆ ਤੋਂ ਆਉਂਦੇ ਨੇ, ਖਾਸ ਕਰ ਇੰਡੀਆ ਤੋਂ, ਪਾਕਿਸਤਾਨ ਤੋਂ ਨਹੀਂ, ਨਾ ਬੰਗਲਾਦੇਸ਼ ਤੋਂ, ਨਾ ਸ਼੍ਰੀਲੰਕਾ ਤੋਂ। ਦੇਖੋ ਸਾਡੇ ਇੰਡੀਅਨਸ ਦੀ ਜਿਹੜੀ ਇੱਜ਼ਤ ਹੈ ਉਹ ਕਿੰਨੀ ਵਿਦੇਸ਼ਾਂ ਦੇ ਵਿੱਚ ਵੱਧ ਰਹੀ ਹੈ, ਸਾਡੀ ਭਾਰਤੀਆਂ ਦੀ ਇੱਜ਼ਤ ਕਿੱਡੇ ਕਿੱਡੇ ਵੱਡੇ ਲੈਵਲ ਦੇ ਉੱਤੇ ਪਹੁੰਚੀ ਹੋਈ ਹੈ ਅਮਰੀਕਾ ਦੇ ਵਿੱਚ। ਟਰੰਪ ਕਹਿੰਦਾ ਕਿ ਅਮਰੀਕਾ ਦੇ ਵਿੱਚ ਜਿਹੜੇ ਲੋਕ ਆਉਣਗੇ ਮੈਂ ਉਹਨਾਂ ਸਾਰਿਆਂ ਦੇ ਸੋਸ਼ਲ ਮੀਡੀਆ ਚੈੱਕ ਕਰਵਾਉਂਗਾ। ਅੱਜ ਕੀ ਪੋਸਟ ਕੀਤਾ ਇਹ ਨਹੀਂ, ਅੱਜ ਤੋਂ ਪੰਜ ਸਾਲ ਪਹਿਲਾਂ ਤੁਸੀਂ ਕੀ ਪੋਸਟ ਕੀਤਾ ਸੀ। ਪੁਰਾਣੀਆਂ ਪੋਸਟਾਂ ਖੰਗਾਲੂੰਗਾ, ਚੈੱਕ ਕਰਵਾਉਂਗਾ ਕਿਹੜੇ ਅਮਰੀਕਾ ਦੇ ਨਾਲ ਨੇ, ਕਿਹੜੇ ਅਮਰੀਕਾ ਦੇ ਖਿਲਾਫ ਨੇ, ਕਿਹੜੇ ਮੋਦੀ ਦੇ ਨਾਲ ਆ, ਕਿਹੜੇ ਮੋਦੀ ਦੇ ਖਿਲਾਫ ਨੇ, ਕਿਹੜੇ ਅੱਤਵਾਦੀ ਨੇ, ਕਿਹੜੇ ਅੱਤਵਾਦੀ ਨਹੀਂ। ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਖੰਗਾਲ ਹੈ ਐਫ ਬੀ ਆਈ ਕਰਨ ਦੇ ਵਿੱਚ ਲੱਗੀ ਹੋਈ। ਕਾਸ਼ ਪਟੇਲ ਨੂੰ ਉਹਨਾਂ ਨੇ ਐਫ ਬੀ ਆਈ ਦਾ ਡਾਇਰੈਕਟਰ ਲਾਇਆ ਸੀ, ਪਰ ਉਹਨਾਂ ਨੇ ਲਾ ਕੇ ਉਹ ਪਰਾਂ ਮਾਰਿਆ, ਉਹ ਤਾਂ ਆਪਦੀ ਲੌਬਿੰਗ ਕਰਨ ਲੱਗਿਆ ਹੋਇਆ ਸੀ। ਹੁਣ ਤੁਹਾਨੂੰ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦਾ ਮੈਂ ਵੀਡੀਓ ਸੁਣਾ ਦਿੰਦਾ, ਜਿਸ ਵੀਡੀਓ ਨੂੰ ਲੈ ਕੇ ਇਹ ਸਾਰਾ ਬਵਾਲ ਹੋਇਆ। ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਕਿਹਾ ਗਿਆ ਕਿ ਤੇਰਾਂ ਦਸੰਬਰ ਨੂੰ ਭਾਰਤ ਦੀ ਜਿਹੜੀ ਸੰਸਦ ਹੈ ਉਸ ਦੇ ਵਿੱਚ ਖਾਲਿਸਤਾਨ ਰੈਫਰੈਂਡਮ ਦੇ ਪੇਪਰ ਵੰਡਵਾਏ ਜਾਣਗੇ ਅਤੇ ਖਾਲਿਸਤਾਨ ਦੇ ਬਾਰੇ, ਪੰਜਾਬ ਦੇ ਬਾਰੇ ਗੱਲ ਕੀਤੀ ਜਾਊਗੀ ਕਿ ਪੰਜਾਬ ਨੂੰ ਅਲੱਗ ਦੇਸ਼ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਇਸ ਦੇ ਬਾਰੇ ਅਖਬਾਰ ਦੇ ਵਿੱਚ ਕੀ ਖਬਰ ਲੱਗੀ ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ। ਅਖਬਾਰ ਦੇ ਵਿੱਚ ਜਿਹੜੀ ਕਿ ਦੈਨਿਕ ਜਾਗਰਣ ਨਾਮ ਦੀ ਅਖਬਾਰ ਹੈ, ਇਸ ਦੇ ਵਿੱਚ ਵੀ ਖਬਰ ਲੱਗੀ ਹੋਈ ਹੈ ਕਿ ਕੀ ਪੰਜਾਬ ਨੂੰ ਖਾਲਿਸਤਾਨ ਬਣਾ ਦੇਣਾ ਚਾਹੀਦਾ। ਆਤੰਕੀ ਪੰਨੂ ਨੇ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਨੂੰ ਮੈਸੇਜ ਭੇਜਿਆ। ਖਾਲਿਸਤਾਨ ਸਮਰਥਕ ਆਤੰਕੀ ਗੁਰਪਤਵੰਤ ਸਿੰਘ ਪੰਨੂ ਨੇ ਸੰਸਦ ਹਮਲੇ ਦੀ ਬਰਸੀ ਦੇ ਉੱਪਰ ਹੰਗਾਮਾ ਕਰਨ ਦੀ ਯੋਜਨਾ ਬਣਾਈ ਹੈ। ਉਸ ਨੇ ਸਰਬਜੀਤ ਸਿੰਘ ਖਾਲਸਾ ਅਤੇ ਅੰਮ੍ਰਿਤਪਾਲ ਸਿੰਘ ਦੇ ਮਾਧਿਅਮ ਦੇ ਨਾਲ ਸਾਂਸਦਾਂ ਨੂੰ ਪਰਚਾ ਫੜਾ ਕੇ ਰੈਫਰੈਂਡਮ ਕਰਾਉਣ ਦਾ ਆਦੇਸ਼ ਦਿੱਤਾ। ਪੰਨੂ ਨੇ ਇੱਕ ਵੀਡੀਓ ਜਾਰੀ ਕਰਕੇ ਇਹ ਜਿਹੜਾ ਸੰਦੇਸ਼ ਹੈ ਦਿੱਤਾ ਹੈ। ਪੰਨੂ ਸਿੱਖ ਫॉर ਜਸਟਿਸ ਦਾ ਸੰਚਾਲਕ ਅਤੇ ਭਾਰਤ ਸਰਕਾਰ ਨੇ ਉਸ ਨੂੰ ਅੱਤਵਾਦੀ ਘੋਸ਼ਿਤ ਕੀਤਾ ਹੋਇਆ ਹੈ। ਹੁਣ ਇਹ ਜਿਹੜਾ ਵੀਡੀਓ ਹੈ ਬਈ ਪੰਨੂ ਸਾਹਿਬ ਦਾ, ਆਪਾਂ ਇਹ ਵੀ ਸੁਣ ਲੈਂਦੇ ਹਾਂ। ਪੰਨੂ ਸਾਹਿਬ ਇਸ ਵੀਡੀਓ ਦੇ ਵਿੱਚ ਕੀ ਆਖਦੇ ਨੇ।
ਸਵਾਲ ਹੋਏਗਾ ਹਰ ਇੱਕ ਹਿੰਦੁਸਤਾਨੀ ਅੱਤਵਾਦੀ ਮੈਂਬਰ ਪਾਰਲੀਮੈਂਟ ਨੂੰ, Should Indian governed Punjab be an independent country, Khalistan? ਕੀ ਭਾਰਤੀ ਕਬਜ਼ੇ ਵਾਲਾ ਪੰਜਾਬ ਇੱਕ ਆਜ਼ਾਦ ਸਿੱਖ ਮੁਲਕ ਖਾਲਿਸਤਾਨ ਹੋਣਾ ਚਾਹੀਦਾ ਹੈ? ਹਰ ਇੱਕ ਮੈਂਬਰ ਪਾਰਲੀਮੈਂਟ, ਹਰ ਇੱਕ ਇਹ ਅੱਤਵਾਦੀ ਮੈਂਬਰ ਪਾਰਲੀਮੈਂਟ ਦੇ ਹੱਥ ਦੇ ਵਿੱਚ ਬਾਰੂਦ ਫੜਾ ਦਿੱਤਾ ਜਾਏਗਾ ਖਾਲਿਸਤਾਨ ਰੈਫਰੈਂਡਮ ਦੇ ਸਵਾਲ ਦਾ। ਮੇਰਾ ਸੁਨੇਹਾ ਹੈ, ਤਰਨ ਤਾਰਨ ਤੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਬਣੇ ਖਾਲਿਸਤਾਨ ਦੀ ਵੋਟਾਂ ਦੇ ਨਾਲ, ਚਾਹੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ, ਉਥੋਂ ਸੁਨੇਹਾ ਭੇਜਿਆ ਜਾ ਸਕਦਾ, ਸਵਾਲ ਭੇਜਿਆ ਜਾ ਸਕਦਾ। ਇਦਾਂ ਹੀ ਫਰੀਦਕੋਟ ਵਾਲਾ ਸਵਾਲ ਕਰੇ ਤੇਰਾਂ ਦਸੰਬਰ ਨੂੰ ਕਿ ਭਾਰਤੀ ਕਬਜ਼ੇ ਵਾਲਾ ਪੰਜਾਬ ਇੱਕ ਆਜ਼ਾਦ ਮੁਲਕ ਖਾਲਿਸਤਾਨ ਹੋਣਾ ਚਾਹੀਦਾ ਹੈ? ਕੀ ਇਹ ਸਵਾਲ ਅੱਤਵਾਦ ਹੈ? ਇਹ ਸੁਨੇਹਾ ਹੈ ਸਿੱਖਸ ਫਾਰ ਜਸਟਿਸ ਦਾ। ਤੇਰਾਂ ਦਸੰਬਰ ਨਿਸ਼ਾਨੇ ਤੇ ਹਿੰਦੁਸਤਾਨ ਦੀ ਪਾਰਲੀਮੈਂਟ, ਬਾਰੂਦ ਖਾਲਿਸਤਾਨ ਰੈਫਰੈਂਡਮ ਦੇ ਸਵਾਲ ਦਾ।
ਇਹ ਸੀ ਖਾਲਿਸਤਾਨੀ ਲੀਡਰ ਗੁਰਪਤਵੰਤ ਸਿੰਘ ਪੰਨੂ ਦਾ ਵੀਡੀਓ, ਜਿਸ ਦੇ ਵਿੱਚ ਉਹ ਰੈਫਰੈਂਡਮ ਦੀ VOTING ਦੀ ਤੇ ਅਲੱਗ ਪੰਜਾਬ ਦੀ ਗੱਲ ਕਰ ਰਹੇ ਨੇ ਵੀ ਪੰਜਾਬ ਨੂੰ ਖਾਲਿਸਤਾਨ ਬਣਾਉਣਾ ਹੈ। ਪਰ ਇਸ ਤੋਂ ਇਲਾਵਾ ਤੁਹਾਨੂੰ ਮੈਂ ਕੈਨੇਡਾ ਦੀ ਖਬਰ ਦੱਸਦਾ ਹਾਂ। ਕੈਨੇਡਾ ਦੇ ਵਿੱਚ ਕੌਰ ਨਾਮ ਦੀਆਂ ਜਿਹੜੀਆਂ ਲੜਕੀਆਂ ਨੇ, ਕੌਰ ਨਾਮ ਦੀ ਜਿਹੜੀ ਧੂਮ ਹੈ, ਧੱਕ ਹੈ, ਉੱਥੇ ਅੱਜ ਦੀ ਤਰੀਕ ਦੇ ਵਿੱਚ ਪੈਂਦੀ ਪਈ ਹੈ। ਕੌਰ ਨਾਮ ਦੀਆਂ ਲੜਕੀਆਂ ਨੂੰ ਕੈਨੇਡਾ ਦੇ ਵਿੱਚ ਡਿਗਰੀ ਮਿਲੀ ਹੈ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕਈ ਲੜਕੀਆਂ ਇੱਕੋ ਲਾਈਨ ਦੇ ਵਿੱਚ ਜਦੋਂ ਲੱਗੀਆਂ ਗਈਆਂ ਤੇ ਉਹਨਾਂ ਦੀ ਫਿਰ ਰੀਲ ਬਣ ਗਈ ਉੱਥੇ ਸਟੇਜ ਦੇ ਉੱਤੇ। ਸਟੇਜ ਦੇ ਉੱਤੇ ਜੋ ਰੀਲ ਬਣ ਗਈ, ਤੁਹਾਨੂੰ ਮੈਂ ਦਿਖਾਉਣਾ ਅਤੇ ਸੁਣਾਉਣਾ ਹਾਂ।
Taranjot Kaur. Mandeep Kaur. Simran Kaur. Balwinder Kaur.
ਇਹਨੂੰ ਕਹਿੰਦੇ ਨੇ ਕੁਝ ਲੋਕ ਵਿਦੇਸ਼ਾਂ ਦੇ ਵਿੱਚ ਜਾ ਕੇ ਗਲਤ ਕੰਮ ਕਰਦੇ ਨੇ, ਉਸ ਦੇ ਨਾਲ ਕਮਿਊਨਿਟੀ ਦਾ ਨਾਮ ਬਦਨਾਮ ਹੁੰਦਾ, ਪਰ ਜਦੋਂ ਉੱਥੇ ਹੀ ਸਾਡੇ ਬੱਚੇ ਜਾ ਕੇ ਅੱਛਾ ਕੰਮ ਕਰਦੇ ਨੇ ਤੇ ਉਸ ਦੇ ਨਾਲ ਪੰਜਾਬ ਅਤੇ ਪੂਰੀ ਸਿੱਖ ਕਮਿਊਨਿਟੀ ਦਾ ਨਾਮ ਜਿਹੜਾ ਹੈ ਉਹ ਉੱਪਰ ਜਾਂਦਾ ਹੈ, ਉੱਚਾ ਹੁੰਦਾ ਹੈ। ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਿੱਦਾਂ ਦੀ ਜਾਣਕਾਰੀ ਮਿਲੀ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਦੀ ਮੈਂਬਰਸ਼ਿਪ ਲੈ ਲਓ, ਚੈਨਲ ਦੀ ਮੈਂਬਰਸ਼ਿਪ ਲੈ ਲਓ ਤੇ ਵੀਡੀਓ ਦੇ ਥੱਲੇ ਸੁਪਰ thanks donate ਜ਼ਰੂਰ ਕਰਿਓ, ਤਾਂ ਕਿ ਜਿਹੜਾ ਵੀਡੀਓ ਹੈ YouTube ਵਾਲੇ ਇਸ ਵੀਡੀਓ ਨੂੰ ਹੋਰ ਜ਼ਿਆਦਾ ਅੱਗੇ ਭੇਜਣ। ਜਦੋਂ ਤੁਸੀਂ ਲਾਈਕ ਕਰਦੇ ਜੇ, ਕਮੈਂਟ ਕਰਦੇ ਜੇ, ਵੀਡੀਓ ਨੂੰ ਸ਼ੇਅਰ ਕਰਦੇ ਜੇ, ਤੇ ਫਿਰ YouTube ਵਾਲੇ ਵੀ ਉਸ ਵੀਡੀਓ ਨੂੰ ਅੱਗੇ ਸ਼ੇਅਰ ਕਰਦੇ ਨੇ ਤੇ ਲੋਕਾਂ ਦੇ ਸਾਹਮਣੇ ਭੇਜਦੇ ਨੇ, ਤੇ ਆਪਣੀ ਗੱਲ ਤਾਂ ਹੀ ਲੋਕਾਂ ਦੇ ਸਾਹਮਣੇ ਜਾਊਗੀ ਜੇ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।